ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ ਰੁਕ ਰੁਕ। ਸਤਿ ਸ੍ਰੀ ਅਕਾਲ। ਉਹ ਨਿੰਮੋ ਕਹਿੰਦੀ ਸੀ ਤੇਰੇ ਦੁੱਧ ਦੇ ਸਾਡੇ ਵੱਲ ਹੋ ਗਏ ਆ 2500 ਰੁਪਏ।
ਹਾਂਜੀ।
ਆ 2000 ਰੱਖ ਲੈ, 500 ਅਗਲੇ ਮਹੀਨੇ ਲੈ ਲਈ।
ਨਹੀਂ ਚਾਚਾ, ਤੁਸੀਂ ਐ ਕਰੋ, ਮੇਰੇ ਵੱਲੋਂ ਨਿੰਮੋ ਨੂੰ ਕੱਪੜੇ ਸਵਾ ਦਿਓ।
ਕਿਉਂ, ਤੂੰ ਫੁੱਫੜ ਲੱਗਦਾ ਨਿੰਮੋ ਦਾ ਜਿਹੜਾ ਕੱਪੜੇ ਸਵਾ ਕੇ ਦੇਂਗਾ? ਰੱਖ ਆਪਣੇ ਪੈਸੇ।
ਹੁਣ ਲੱਗਦਾ ਤੁਹਾਡੇ ਘਰ ਦਾ ਪ੍ਰਾਹੁਣਾ ਹੀ ਆ।
ਹਾਂ।
ਕੁਛ ਨਹੀਂ ਜੀ, ਤੁਸੀਂ ਰੱਖੋ ਜੀ। ਐ ਕਰਿਓ, ਤੁਸੀਂ ਕੁਛ ਖਾ ਪੀ ਲਿਓ ਜੀ ਆਪ।
ਉਹ ਗੱਲ ਸੁਣੋ ਏ ਦੋਜੀਆ, ਮੇਰਾ ਨਾਂ ਹੀ ਸਾਧੂ ਹੈ, ਮੈਂ ਉਹ ਸਾਧੂ ਨਹੀਂ ਹੈ ਜਿਹੜਾ ਮੁਫਤ ਖਾਂਦਾ ਫਿਰਾਂ। ਆਪਣੇ ਪੈਸੇ ਫੜ ਤੂੰ।
ਚਲੋ ਐ ਕਰੋ ਜੀ, ਫਿਰ 101 ਰੁਪਿਆ ਦੇ ਦਿਓ।
ਮੈਂ ਦੁੱਧ ਦੇ ਪੈਸੇ ਦੇਣੇ ਐ, ਕੋਈ ਸ਼ਗਨ ਨਹੀਂ ਪਾਣਾ।
ਚਲੋ ਫਿਰ 2 ਮਹੀਨੇ ਠਹਿਰ ਕੇ ਸਹੀ, ਪਾਉਂਗੇ ਤਾਂ ਸ਼ਗਨ ਹੀ ਮੈਨੂੰ।
ਹੈ, ਖੜ ਜਾ ਤੇਰੀ, ਉਹ ਖੜ ਜਾ, ਹੁਣ ਜਾਈ ਨਾ, ਖੜ ਜਾ ਅੱਜ।
ਕੁੱਤਿਓ, ਸਾਲਿਓ, ਇਹਦੀ ਮੈਮਰੀ ਰੀਫਰੈਸ਼ ਕਰਨ ਲੱਗੇ ਹੋ।
ਓ ਹੋਟਲ 'ਚ ਕੁੜੀ ਦੇ ਕਤਲ ਦੇ ਇਲਜ਼ਾਮ 'ਚੋਂ ਤੈਨੂੰ ਅਸੀਂ ਬਚਾਇਆ।
ਓਏ, ਕੀ ਸੜਕ ਤੇ ਕਤਲ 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 ਕਰਨ ਡਿਆ? ਹੁਣ ਫੇਰ ਮਰਵਾਉਣਾ ਸਾਨੂੰ ਤੂੰ?
ਨਾ ਫੇਰ ਮਰਵਾਉਣ ਤੋਂ ਕੀ ਮਤਲਬ? ਪਹਿਲਾਂ ਸਾਲਿਓ ਮੈਂ ਮਰਵਾਇਆ।
ਤੇ ਹੋਰ ਕਿਹਨੇ ਮਰਵਾਇਆ ਸੀ? ਨਾ ਸਾਲਿਆ ਕੁੜੀ ਦੇ ਕਬਰ 'ਚ ਜਾਂਦਾ ਤੇ ਨਾ ਉਹਦੀ ਮਰੀ ਪਈ ਤੇ ਲਿਆ ਕੇ ਸਾਨੂੰ ਖਬਰ ਦਿੰਦਾ।
ਮੈਨੂੰ ਕੋਈ ਸ਼ੌਕ ਨਹੀਂ ਸੀ ਉੱਥੇ ਜਾਣ ਦਾ, ਮੈਂ ਮਸਲਾ ਸੁਲਝਾਉਣ ਗਿਆ ਸੀ ਉੱਥੇ।
ਮਸਲੇ ਨੂੰ ਸਾਲਿਆ ਕਸ਼ਮੀਰ ਮਸਲਾ ਸੀ? ਜੇ ਅਸੀਂ ਜਾਂਦੇ ਉੱਥੇ ਕੁੜੀ ਦੇ ਦੰਦੀਆਂ ਵੱਢਣੀਆਂ ਸੀ।
ਓਏ ਓਏ, ਕੀ ਬੁਲਸ਼ਿਟ ਲੈਂਗੁਏਜ ਯੂਜ਼ ਕਰ ਰਹੇ ਹੋ? ਮੇਰੀ ਫਰੈਂਡ ਆ ਯਾਰ ਉਹ।
ਸਾਲਾ ਫਰੈਂਡ ਦਾ ਹੋਇਆ, ਜਦੋਂ ਮਰੀ ਸੀ ਤੇਰੀ ਅੱਖ ਚੋਂ ਹੰਝੂ ਇੱਕ ਨਹੀਂ ਡਿੱਗਿਆ।
ਨਾ ਹੰਝੂ ਨੂੰ ਸਾਲਿਓ ਕਰੰਟ ਲਾ ਕੇ ਮਰੀ ਸੀ ਭਈ ਮੈਂ ਉਹਦੇ ਕੋਲ ਬਹਿ ਕੇ ਕੀਰਨੇ ਪਾਉਂਦਾ? ਐਨਾ ਚਵਲ ਨੇ ਮਾਰੀ ਸੀ।
ਉਹ ਮਾਰੀ ਮੂਰੀ ਕੋਈ ਨਹੀਂ, ਸੌਸ ਲੱਗੀ ਸੀ ਉਹਦੇ।
ਸਾਲਿਆ ਸੌਸ ਤੈਨੂੰ ਪਹਿਲਾਂ ਨਹੀਂ ਦਿਖਦੀ ਸੀ? ਚੈੱਕ ਕਰ ਲੈਣੀ ਸੀ। ਤੇਰੇ ਪਿੱਛੇ ਕੁੱਤੇ ਵਾਲੀ ਜੂਨ ਹੋਈ ਪਈ ਆ, ਸਾਲਾ ਘਰ ਜਵਾਈ।
ਸਾਲਿਆ ਘਰ ਜਵਾਈ ਦੀ ਗਾਲ ਕੱਢ ਦਿਓ, ਮੈਂ ਤੁਹਾਡੀ ਭੈਣ ਨੂੰ ਵਿਆਹਿਆ।
ਸਾਡੀ ਭੈਣ ਹੁੰਦੀ ਨਾ, ਅਸੀਂ ਖੂਹ 'ਚ ਸੁੱਟ ਦਿੰਦੇ ਤੈਨੂੰ ਤੇ ਆਪਣੀ ਭੈਣ ਨੂੰ ਕਿਸੇ ਚੰਗੀ ਥਾਂ ਵਿਆਹ ਦਿੰਦੇ।
ਨਾ ਮੈਨੂੰ ਖਤਰਾ ਨਿਕਲਿਆ, ਜਨਾਨੀ ਤੋਂ ਵਧੀਆ ਸਾਂਭ ਲੈਣਾ ਮੈਂ।
ਜਨਾਨੀ ਸਾਂਭ ਲੈਣਾ, ਤੂੰ ਜਨਾਨੀ ਵਿਆਹੀ ਹੈ ਕਿ ਗੋਦ ਲਈ ਹੈ?
ਆਹੋ, ਨਾਲੇ ਸਾਡੀਆਂ ਜਨਾਨੀਆਂ ਤਾਂ ਸੜਕ ਤੇ ਰੁਲੀਆਂ ਫਿਰਦੀਆਂ ਨੇ।
ਉਹ ਤੇਰੇ ਵਾਲੀ ਤਾਂ ਰੁਲਦੀ ਆ, ਤੂੰ ਤਾਂ ਨਾ ਬੋਲ।
ਸਾਲਿਓ ਤੁਹਾਡੇ ਕਰਕੇ ਰੁਲੀ ਫਿਰਦੀ ਆ।
ਨਾ ਅਸੀਂ ਇਹਦੇ ਘਰ ਦੀ ਰਜਿਸਟਰੀ ਦੱਬ ਲਈ।
ਇਹ ਨਿੰਮੋ, ਮੇਰਾ ਕੁੜਤਾ ਸੀ, ਉਹ ਕਿੱਥੇ ਹੈ?
ਡੈਡੀ ਜੀ, ਉਹ ਤਾਂ ਮੈਂ ਅੰਦਰ ਰੱਖਿਆ ਹੀ।
ਉਹ ਮੈਂ ਟੋਲਦਾ ਮਰ ਗਿਆ ਝੋਲੇ 'ਚ। ਜਾ ਲਿਆ, ਦਿਖਾ ਮੈਨੂੰ।
ਦੇਖ ਕੇ ਭੁੱਖ ਲੈਂਦੀ ਹੈ।
ਆਹੋ।
ਉਹ ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲ, ਕਿੱਥੇ ਦੀ ਤਿਆਰੀ, ਕਿੱਧਰ ਨੂੰ ਚੱਲੇ?
ਮੈਂ ਕਿੱਧਰ ਜਾਣਾ ਹੈ?
ਹੈਂ?
ਤੁਸੀਂ ਚੱਲੋ। ਤੂੰ ਕੀ ਦੇਖਦਾ ਬਿਟਰ ਬਿਟਰ? ਤੂੰ ਵੀ ਚੱਲ ਸਾਲਿਆ।
ਉਹ ਚਾਚਾ, ਕਮਾਲ ਹੈ, ਤੂੰ ਤਾਂ ਜਾਣੀ ਜਾਣਾ ਹੈ। ਤੈਨੂੰ ਕਿਵੇਂ ਪਤਾ ਲੱਗਿਆ ਤੇਰਾ ਸਾਲਾ ਹੈ?
ਹਾਂ।
ਹੋਰ ਇਹੀ ਤਾਂ ਤੈਨੂੰ ਅੱਜ ਦੇਖਣਾ ਹੈ ਆਪਦੀ ਭੈਣ ਵਾਸਤੇ।
ਸੱਚੀ?
ਹਾਂ।
ਫਿਰ ਦੇਖਦੇ ਕੀ ਹੋ, ਬੈਠੋ।
ਬੈਠਦੇ ਹਾਂ।
ਓਏ, ਇੱਥੇ ਕਿਉਂ ਬਹਿ ਗਿਆ ਪਤੰਦਰਾ? ਮੈਂ ਤੈਨੂੰ ਬਹਿਣ ਨੂੰ ਕਿਹਾ ਹੈ, ਜੰਗਲ ਪਾਣੀ ਜਾਣ ਨੂੰ ਨਹੀਂ ਕਿਹਾ। ਇੱਥੇ ਬੈਠ।
ਇੱਧਰ ਆ ਜਾ।
ਅੱਛਾ ਜੀ।
ਚਾਹ ਪਾਣੀ ਲਿਆਈ।
ਹਾਂਜੀ ਡੈਡੀ ਜੀ। ਸਤਿ ਸ਼੍ਰੀ ਅਕਾਲ ਜੀ।
ਇਹ ਏਦਾਂ ਕਿਉਂ ਝਾਂਕਦਾ ਹੈ?
ਜਦੋਂ ਕਿਸੇ ਝੋਟੇ ਨੂੰ ਦੇਖ ਲੈਂਦਾ ਜੀ, ਬਸ ਐਂ ਹੀ ਅੱਡੀਆਂ ਰਹਿ ਜਾਂਦੀਆਂ ਜੀ ਇਹਦੀਆਂ।
ਇਹਦਾ ਮਤਲਬ ਮੈਂ ਝੋਟਾ ਹੈ?
ਨਹੀਂ ਜੀ, ਦਰਅਸਲ ਇਹ ਬਚਪਨ ਦੇ ਵਿੱਚ ਸੀ ਜਦੋਂ ਇਹਦੇ ਮਗਰ ਝੋਟਾ ਪੈ ਗਿਆ ਸੀਗਾ ਜੀ।
ਇਹਦੀਆਂ ਡਰ ਨਾਲ ਅੱਖਾਂ ਆਈਂ ਅੱਡੀਆਂ ਰਹਿ ਗਈਆਂ ਜੀ, ਬਸ ਇੱਥੇ ਐਡਜਸਟ ਹੋ ਗਈਆਂ।
ਇਹਦੀ ਭੈਣ ਦੀ ਮਗਰ ਤਾਂ ਨਹੀਂ ਕੋਈ ਡੰਗਰ ਬੱਛਾ ਪਿਆ?
ਆ, ਆ,
ਕਿਤੇ ਉਹਦੀਆਂ ਵੀ ਅੱਖਾਂ ਐ ਹੀ ਹੋਣ।
ਨਹੀਂ ਜੀ ਨਹੀਂ, ਉਹ ਤਾਂ ਠੀਕ ਹੈ ਜੀ।
ਸਿਆਣਿਆਂ ਨੇ ਕਿਹਾ ਹੈ,
ਨੀ ਮੈਂ ਚੱਕ ਦੂੰ ਕੜੇ ਦੇ ਉੱਤੋਂ ਕੌਡਾ, ਕਰਾ ਦੂੰ ਹੱਥ ਖੜੇ ਬੱਲੀਏ। ਸੋਹਣਿਓ ਮਲਾਈ ਦੇ ਡੂਨਿਓ ਸ਼ਕੋ ਗੁੰਡਵਾ ਆ ਪਿੱਡ ਇੰਨਾ ਤੱਤਾ ਕੇ ਪੈਣਾ, ਤੇਰੇ ਕੋਲ ਹੀ ਰਹਿਣੀ ਆ। ਆਪਣੇ ਦੁੱਧ ਦਾ ਗਲਾਸ ਫੜਾਓ ਜੀ। ਮੰਨਦੀ ਆ ਕਹਿਣਾ ਵਾ, ਮੰਨਦੀ ਆ ਕਹਿਣਾ ਹੈ। ਉਹ ਮੇਰੀ ਗੱਲ ਧਿਆਨ ਨਾਲ ਸੁਣ ਲੈ ਕੰਨ ਖੋਲ ਕੇ, ਮੈਨੂੰ ਦੁੱਧ ਤੇ ਚਾਹ ਤੱਤੀ ਚਾਹੀਦੀ ਆ, ਤੈਨੂੰ ਮੈਂ ਦੱਸਾਂ।
ਚਾਹ ਮੈਂ ਸਿੱਧੀ ਤੇਰੇ ਮੂੰਹ 'ਚ ਨਾ ਪੁਣ ਦਿਆ ਕਰਾਂ। ਮੈਂ ਤੇਰੇ ਪਿਓ ਦੀ ਨੌਕਰ ਰੱਖੀ ਆ?
ਨਹੀਂ, ਪਾਪਾ ਜੀ ਤਾਂ ਕਦੋਂ ਦੇ ਪੂਰੇ ਹੋ ਗਏ। ਕੋਈ ਗੱਲ ਨਹੀਂ, ਮੈਂ ਆਪ ਤੱਤਾ ਕਰ ਲੈਣਾ ਬੁੱਗੇ।
ਨਹੀਂ ਨਹੀਂ, ਖੜ ਜਾ, ਮੈਂ ਤੈਨੂੰ ਲੌਂਗ ਲੈਚੀਆਂ ਪਾ ਕੇ ਦਿੰਨੀ ਆ।
ਆ ਮੇਰੀ ਗੱਲ ਤਾਂ ਸੁਣ ਲਓ। ਆਪੋ ਆ ਲਓ ਬਈ ਮੋਲੇ ਤੋਂ ਆ ਮਾਰ ਕੇ ਆਵਾਂ।
ਰੁਕ।
ਉਹ ਨਾ ਬੁੱਗਾ।
ਉਹ ਤੇਰੀ ਕੁੰਡਲੀ ਵਿੱਚ ਤਾਂ ਮਾਦਾ ਪੰਛੀ ਵੀ ਨਹੀਂ ਆਉਂਦੀ, ਕੁੜੀ ਕਿੱਥੋਂ ਆਜੂ? ਸ਼ੁਕਰ ਦਾ ਤੇਰਾ ਨੀਚੇ ਬੈਠਾ।
ਸ਼ੁਕਰ ਨੂੰ ਬਿਠਾਵਾਂਗੇ ਥੱਲੇ, ਹੋਰ ਉੱਤੇ ਕਿਵੇਂ ਬਹਿ ਜੂ? ਪਰਸੋਂ ਇਹ ਸੋਫੇ ਤੇ ਕੱਪੜਾ ਚੜਿਆ, ਐ ਕਿਵੇਂ ਬਹਿ ਜੂਗਾ?
And you, Mr. Anmol Singh, listen, I go Canada and bring your ਭਾਬੀ। ਨਾਲੇ ਤੂੰ ਉਹ ਪੜਤਾ, ਜੇ ਤੈਨੂੰ ਤੇ ਤੇਰੇ ਸ਼ੁਕਰ ਨੂੰ ਨਾ ਮੂਹਰੇ ਲਾਇਆ ਨਾ ਜੱਟ ਨੇ, ਤਾਂ ਮੈਨੂੰ ਨਿਹਾਲ ਸਿੰਘ ਨਾ ਆਖੀਂ।
ਪੰਡ ਤੈਨੂੰ ਮੰਦਾ ਨਹੀਂ ਬੋਲੀਦਾ, ਇੱਥੇ ਹੀ ਭਸਮ ਹੋ ਜਾਏਗਾ।
ਪੰਚਾਇਤ ਚ ਲਫੇੜੇ ਨਾ ਖਾਲੀ ਮੈਥੋਂ। ਚਲੋ ਤਾਰੀ ਚਲੀਏ, ਖੋਲ ਘੋੜੀ ਤੇ ਚੱਕ ਬੰਦੂਕ।
ਹੋ ਚੱਲੀ ਜਾਉਣੇ ਮੋੜ ਤਿਆਰੀ, ਅੱਡੀ ਚੜ੍ਹਦੇ ਜੱਟ ਨੇ ਮਾਰੀ, ਧਮਕ ਪੈਂਦੀ ਪੌੜ ਦੀ।
ਚਲੀਏ। ਤਾਰੀ ਸਲਿਆ, ਜਦੋਂ ਵੀ ਤੇ ਸਲਾਹ ਦਿੱਤੀ ਆ ਨਾ, ਪੁੱਠੀ ਸਲਾਹ ਦਿੱਤੀ ਆ। ਇਹੋ ਜਿਹਾ ਬਿੱਜੂ ਮੈਂ ਜਿਹੜਾ ਤੇਰੀ ਸਲਾਹ ਮੰਨ ਲੈਣਾ। ਉੱਤੋਂ ਸਾਲਾ ਬਿੱਜੂਆਂ ਦਾ ਸਰਦਾਰ, ਪਿੰਡ ਦਾ ਸਰਪੰਚ, ਜਿਹੜਾ ਸਾਲਾ ਆਪਦੀ ਡਰਮ ਵਰਗੀ ਭਾਣਜੀ ਦਾ ਰਿਸ਼ਤਾ ਲੈ ਕੇ ਮੇਰੇ ਵਰਗੇ ਚੋਬਰ ਜਵਾਨ ਲਈ ਆ ਗਿਆ। ਮੈਂ ਤਾਂ ਹੈਰਾਨ ਆ, ਕਿਹੜਾ ਕਰਾਊ ਇਹੋ ਜੀ ਨਾਲ ਵਿਆਹ? ਸਾਲੀ ਕਿਹੋ ਜੀ ਤਾਂ ਪਈ ਆ।
ਬੰਬ ਓਏ।
ਹੈਂ? ਬੰਬ ਓਏ।
ਹਟ ਓਏ, ਇਹਨੂੰ ਨਾ ਦੇਖ।
ਤਾਰੀ, ਤੈਨੂੰ ਸਾਲਿਆ ਕੀ ਮਿਲਦਾ ਗੂਗਲ ਤੋਂ ਆ ਮਾਸੂਮ ਮਾਸੂਮ ਕੁੜੀਆਂ ਦੀਆਂ ਫੋਟੋਆਂ ਪ੍ਰਿੰਟ ਕਰਕੇ?
ਬਈ ਇਹੋ ਜਿਹੀਆਂ ਪੰਜ ਸੱਤ ਫੋਟੋ ਪ੍ਰਿੰਟ ਕਰਕੇ ਜੇਬ 'ਚ ਪਾਈਆਂ ਹੋਣ ਨਾ, ਬੰਦੇ ਦਾ ਹੌਸਲਾ ਹੀ ਹੋਰ ਹੁੰਦਾ ਹੈ।
Do one thing, ਦੋ ਤਿੰਨ ਮੇਰੇ ਲਈ ਵੀ ਪ੍ਰਿੰਟ ਕਰ।
ਹਾਂ, ਉਹ ਕਿਉਂ ਓਏ?
I like ਹਰ, ਮੇਰਾ ਵੀ ਹੌਸਲਾ ਬੁਲੰਦ ਹੋਵੇ। ਐਂਡ ਵਨ ਮੋਰ ਥਿੰਗ, ਆਪਣੇ ਲਈ ਨਾ ਪ੍ਰਿੰਟ ਕਰੀ।
ਹਾਂ, ਉਹ ਕਿਉਂ?
She is my personal Raveena Tandon.
ਵੇ ਪੁੱਤ ਜੋਗਿਆ, ਪਾਣੀ ਪਿੱਛੇ ਤੁਰ ਚੱਲੀ ਤੇਰੀ ਮਾਂ।
ਧੀਏ, ਤੂੰ ਪਿਆ ਦਿੰਦੀ ਪਾਣੀ।
ਡੰਗਰਾਂ ਨੂੰ ਪਿਲਾ ਦੂੰ ਪਰ ਇਹਨੂੰ ਨਹੀਂ ਪਿਲਾਉਂਦੀ। ਇੰਨਾ ਤਾਂ ਛਬੀਲ ਦੇ ਵਿੱਚ ਸੰਗਤਾਂ ਨਹੀਂ ਪਾਣੀ ਪੀਂਦੀਆਂ ਜਿੰਨਾ ਇਹ ਡੱਫਦੀ ਐ। ਪਤਾ ਨਹੀਂ ਇਹਦੇ ਅੰਦਰ ਕੀ ਕਿਸ਼ਤੀ ਚੱਲਦੀ ਐ।
ਵੇਖਾਂ ਮਾਂ ਵਰਗੀ ਲੁੱਤਰੋ ਕਿਵੇਂ ਗਿੱਠ ਗਿੱਠ ਜ਼ਬਾਨ ਚੱਲਦੀ ਐ। ਜੇ ਇਹ ਜੀ ਐ ਤਾਂ ਹੀ ਤਾਂ ਅਗਲਿਆਂ ਨੇ ਖੋਟੇ ਸਿੱਕਿਆਂ ਵਾਂਗੂ ਮੋੜਤੀ। ਮੋੜੀ ਨਹੀਂ, ਸੁੱਖ ਨਾਲ ਰੁੱਸ ਕੇ ਆਈ ਆ।
ਫੇਰ ਤਾਂ ਭਾਈ ਸਨਮਾਨ ਕਰਨਾ ਬਣਦਾ ਹੈ।
ਉਹ ਮਾਤਾ, ਕਾਹਨੂੰ ਕਲੇਸ਼ ਵਧਾਉਣੀ ਐ? ਹੋਰ ਨਾ ਕਿਤੇ ਬੇਬੇ ਭੂਤਨੀ ਬਣ ਕੇ ਚੰਬੜ ਜੇ ਤੈਨੂੰ, ਫੇਰ ਜੂ ਬਾਬਿਆਂ ਨੂੰ ਲੱਸੀ ਚੜਾਉਂਦੀ ਫਿਰੇਂਗੀ। ਆ ਬੇਬੇ ਨੂੰ ਹੀ ਪਾਣੀ ਪਿਆ।
ਆ ਲੈ ਝੁਲਸਲਾ, ਮੇਰੇ ਤੱਕ ਤਾਂ ਪਹੁੰਚਿਆ ਨਹੀਂ। ਲੋਕਾਂ ਦਾ ਸੂਰਜ ਤੱਕ ਪਹੁੰਚ ਜਾਂਦਾ, ਇਹ ਤੇਰੇ ਤੱਕ ਨਾ ਪਹੁੰਚੂ? ਨਾ ਮੇਰੇ ਤੇ ਸੂਰਜ 'ਚ ਕੋਈ ਫਰਕ ਨਹੀਂ ਹੈਗਾ। ਤੂੰ ਸੂਰਜ ਤੋਂ ਵੱਧ ਤਪਦੀ ਆ, ਸੂਰਜ ਵੀ ਸਵੇਰੇ ਤੇਰੇ ਤੋਂ ਅੱਗ ਲਾ ਕੇ ਚੜਦਾ।
ਉਹ ਮਾਤਾ, ਗੱਲ ਨਾ ਵਧਾ, ਜੇ ਕਿਤੇ ਬੇਬੇ ਮਰ ਗਈ ਨਾ, ਫਿਰ ਪਿਆਸੇ ਕਾਂ ਦੀ ਥਾਂ ਪਿਆਸੀ ਮਾਂ ਦੀਆਂ ਕਹਾਣੀਆਂ ਪੜਿਆ ਕਰਨਗੇ ਨਿਆਣੇ। ਉਹ ਹੁਣ ਤਾਂ ਪਾਣੀ ਨਾਲ ਸਰ ਜਾਣਾ, ਜੇ ਕਿਤੇ ਬੇਬੇ ਡਿੱਗ ਕੇ।
ਕਾਕਾ, ਉਮਰ ਕਿੰਨੀ ਹੈ ਤੇਰੀ?
ਜੇ ਉਮਰ ਦੱਸਤੀ ਫਿਰ ਹੋਰ ਕੁਝ ਤਾਂ ਪੁੱਛਣਾ ਹੀ ਨਹੀਂ ਤੁਸੀਂ।
ਨਾ ਨਾ, ਤੁੱਕਾ ਨਹੀਂ ਲਾਉਣਾ ਬੇਟੇ, ਤੁੱਕਾ ਨਹੀਂ ਲਾਉਣਾ। ਜੇ ਨਹੀਂ ਪਤਾ ਤਾਂ ਘਰੇ ਮੰਮੀ ਨੂੰ ਫੋਨ ਕਰਕੇ ਪੁੱਛ ਲਓ।
ਉਮਰ 30 ਪਲੱਸ ਹੈ ਜੀ।
30 ਪਲੱਸ ਤਾਂ ਮੈਂ ਵੀ ਹਾਂ। 30 ਪਲੱਸ 30, ਤੂੰ 30 ਚ ਕਿੰਨਾ ਕੁ ਪਲੱਸ ਆ ਇਹ ਦੱਸ।
35 ਸਾਲ ਜੀ।
35 ਸਾਲ?
ਉਮਰ ਦਾ ਕੀ ਹੈ, ਇੰਨਾ ਕੁ ਤਾਂ ਚੱਲ ਜਾਂਦਾ ਹੈ। ਮੈਂ ਤੁਹਾਡੇ ਦਾਦਾ ਜੀ ਤੋਂ 12 ਸਾਲ ਛੋਟੀ ਸੀ।
ਫੇਰ ਤਾਂ ਦਾਦੇ ਨੇ ਗੋਦ ਹੀ ਲਈ ਹੋਣੀ ਹੈ।
ਪਰ ਦੱਸ, ਕਮੀ ਕੀ ਹੈ ਮੇਰੇ 'ਚ?
ਕੋਈ ਕਮੀ ਨਹੀਂ, ਸਗਾ ਤੋਂ 35 40 ਕਿਲੋ ਫालतू ਹੈ। ਮੇਰੀ ਇੱਕ ਗੱਲ ਸੁਣ ਲਾ, ਮੈਂ ਕਹਤਾ ਇਹ ਵਿਆਹ ਨਹੀਂ ਹੋ ਸਕਦਾ।
ਪਰ ਕਿਉਂ ਨਹੀਂ ਹੋ ਸਕਦਾ?
ਮੈਂ ਕਿਸੇ ਹੋਰ ਨੂੰ ਪਿਆਰ ਕਰਦਾ।
ਕਹਿ ਦੇ ਕਿ ਇਹ ਝੂਠ ਹੈ।
ਐ ਕਿਵੇਂ ਕਹਿੰਦਾ ਝੂਠ ਹੈ? ਉਹ ਕੁੜੀ ਮੇਰਾ ਰੱਬ ਹੈ, ਮੇਰਾ ਸੱਚਾ ਪਿਆਰ ਹੈ। ਮੈਂ ਕਿਸੇ ਹੋਰ ਦਾ ਨਹੀਂ ਹੋ ਸਕਦਾ। ਇਹ ਸੋਨੇ ਵਰਗੀ ਪਵਿੱਤਰ ਦੇਹ ਉਸ ਦੀ ਹੋ ਚੁੱਕੀ ਹੈ।
ਕੌਣ ਹੈ ਉਹ? ਦੱਸ ਮੈਨੂੰ, ਜਿਹਨੇ ਸੋਨੇ ਵਰਗੀ ਦੇਹ ਮੇਰੇ ਤੋਂ ਖੋਹ ਲਈ। ਕੌਣ ਹੈ ਉਹ? ਦੱਸ ਮੈਨੂੰ, ਕੌਣ ਹੈ ਉਹ?
ਤੈਨੂੰ ਦੱਸ ਕੇ ਕੁੜੀ ਮਰਾਉਣੀ ਹੈ ਮੈਂ? ਦਿਮਾਗ ਖਰਾਬ ਹੈ ਮੇਰਾ।
सर, आप ये मत सोचना कि ये मेरी घरवाली का भतीज है। आप जितनी चाहे इसको सजा दे सकते हो।
50 कोड़े।
<laughs> मुझे लगता है अभी भी सजा थोड़ी ਘੱਟ है।
40 कोड़े इसके लिए, कर्म सिंह तुम्हारे लिए 50 कोड़े।
ਮੈਨੂੰ ਕੋੜੇ ਕਿਉਂ? ਮੈਨੂੰ ਕਿਸ ਗੱਲ ਦੀ ਸਜ਼ਾ?
तुम्हारा दोष रिश्तेदारों को भर्ती करना और हिंदी में पंजाबी ਦੀ मिलावट करना। अगर राजपाट नहीं संभाल सकते तो इस्तीफा दीजिए।
सर, इस्तीफा तो दे दूं, शायद आपको इस बात का इल्म नहीं कि राज और खाज आप करके ही स्वाद आता है।
अब कोड़े 60 कर दिए जाएं। हगलजू, तुम बताओ, कोड़े खाने से पहले आपकी कोई अंतिम इच्छा है?
मेरे हिस्से के कोड़े भी फुफ्फड़ जी को लगाए जाएं और लगाए भी वहां जाएं जहां मैं कहूं।
मैं भी सहमत हूँ।
एक्सीलेंट।
ਓ ਦੁਰ ਫਿੱਟੇ ਮੂੰਹ ਤੇਰੇ ਨਾਲ ਤੇਰੀ ਭੂਆ ਦੇ।
ओ पछाण लिया, पछाण लिया, आप तो वही हो ना जो टेलीविजन के ਉੱਤੇ आते हो।
कैसे मूर्ख।
ਬਾਬਾ, ਲੋਕਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ, ਉਹਨਾਂ ਨੂੰ ਜਗਾਉਂਦਾ ਫਿਰਦਾ, ਜਾਗਦੇ ਰਹੋ।
ਆ ਜਾ, ਬਹਿ ਜਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਰੂੜੀਆਂ ਤੇ ਬੇਅਦਬੀ ਹੋਈ, ਇਹ ਭਲਾ ਜਾਗੇ?
ਸ਼ਾਂਤਮਈ ਧਰਨੇ ਤੇ ਬੈਠਿਆਂ ਤੇ ਸਿੱਧੀਆਂ ਗੋਲੀਆਂ ਚਲਾਈਆਂ, ਇਹ ਲੋਕ ਜਾਗੇ? ਬੱਚੇ ਬੱਚੇ ਨੂੰ ਨਸ਼ਿਆਂ ਤੇ ਲਾਤਾ, ਇਹ ਲੋਕ ਜਾਗੇ? ਬੱਸਾਂ 'ਚ ਰੇਪ, ਮੰਦਰਾਂ 'ਚ ਰੇਪ, ਇਹ ਲੋਕ ਜਾਗੇ? ਕਿਹੜੇ ਲੋਕਾਂ ਨੂੰ ਜਗਾ ਰਿਹਾ ਓਏ, ਜਿਹੜੇ ਇੱਕ ਬੋਤਲ ਪਿੱਛੇ ਆਪਣੀ ਵੋਟ ਵੇਚ ਦਿੰਦੇ ਨੇ? ਓਏ ਕਿਹੜੇ ਲੋਕਾਂ ਨੂੰ ਜਗਾ ਰਿਹਾ, ਜਿਨ੍ਹਾਂ ਨੇ ਆਪਣੀਆਂ ਜ਼ਮੀਰਾਂ ਲੀਡਰਾਂ ਦੇ ਕੋਲੇ ਗਹਿਣੇ ਧਰੀਆਂ ਹੋਈਆਂ ਨੇ? ਵੋਟਾਂ ਆ ਗਈਆਂ, ਇਹ ਹੁਣ ਲੀਡਰਾਂ ਦੇ ਕਹੇ ਤੋਂ ਜਾਗਣਗੇ। ਝੂਠੇ ਵਾਅਦਿਆਂ ਨਾਲ, ਲਾਰਿਆਂ ਨਾਲ, ਨੌਕਰੀਆਂ ਦੇ ਝਾਂਸਿਆਂ ਨਾਲ, ਕਰਜ਼ਾ ਮਾਫੀ ਦੇ ਝਾਂਸਿਆਂ ਨਾਲ ਜਾਗਣਗੇ ਇਹ ਲੋਕ। ਹੈ ਐਸੇ ਐਸੇ ਲਾਲੀਪੌਪ ਇਹਨਾਂ ਨੂੰ ਲੀਡਰ ਦੇਣਗੇ, ਫਿਰ ਇਹ 5 ਸਾਲ ਸੁੱਤੇ ਰਹਿਣਗੇ। ਇਹਨਾਂ ਨੂੰ ਕਹੇ ਸੁੱਤੇ ਰਹੋ, ਰਹੋ ਸੁੱਤੇ ਤੁਸੀਂ।
ਓਏ ਮੈਂ ਤਾਂ ਕਹਿਣਾ ਤੁਸੀਂ ਭੈਣ ਦਿਓ ਦੀਨਿਓ ਸੁੱਤੇ ਹੀ ਰਹੋ।
ਬੈਠਾ ਦੇਖ ਕਿਵੇਂ ਹੈ, ਜਿਵੇਂ ਇੱਥੇ ਚੌਲ ਵੰਡੀ ਦੇ ਹੋਣ।
ਖੜਾ ਤਾਂ ਦੇਖ ਕਿਵੇਂ, ਜਿਵੇਂ ਸਹੁਰਾ ਜੰਗ ਜਿੱਤ ਕੇ ਆਇਆ ਹੁੰਦਾ।
ਓਏ ਮੇਰੀ ਅੱਠਵੀਂ ਬੈਠਕ ਹੈ ਯਾਰ।
ਸਹੁਰਿਆ ਘਰੇ ਸੱਕੇ ਪਿਓ ਦੀ ਖਾਤਰ ਮੁਫਤ 'ਚ ਲੱਸੀ ਦਾ ਗਲਾਸ ਨਾ ਡੋਲੇ, ਉੱਥੇ ਕੁੜੀ ਨੂੰ ਵਿਖਾਉਣ ਵਾਸਤੇ 300 ਦੀ ਬੋਤਲ ਡੋਲ ਕੇ ਆ ਗਿਆ।
ਨਾ ਪਿਓ ਨੇ ਕਿਹੜਾ ਮੇਰੇ ਨਾਲ ਲਾਵਾਂ ਲੈਣੀਆਂ ਨੇ?
ਉਹ ਫਿਰ ਕੁੜੀ ਨੇ ਕਿਹੜਾ ਲੈ ਲੀਆਂ, ਉਹ ਵੀ ਆਪਣੇ ਪਿਓ ਦੀ ਪਸੰਦ ਦੇ ਮੁੰਡੇ ਨਾਲ ਕਰਾਊ।
ਤੇ ਜਿਹੇ ਜੀ ਕੁੱਤੇ ਖਾਣੀ ਅਸੀਂ ਉਹਦੇ ਪਿਓ ਨਾਲ ਕਰਕੇ ਆਏ ਆ, ਆਪਣੇ ਹੱਥੀਂ ਕੁੜੀ ਨੂੰ ਮਾਰਨਾ ਪਸੰਦ ਕਰੂ, ਇਹਨੂੰ ਨਹੀਂ ਪਸੰਦ ਕਰਦਾ ਉਹ।
ਪਰ ਤੁਹਾਨੂੰ ਕੀ ਲੋੜ ਸੀ ਬਕਵਾਸ ਕਰਨ ਦੀ ਮੇਰੇ ਡੈਡੀ ਜੀ ਨਾਲ?
ਡੈਡੀ ਉਹ ਤੇਰਾ ਡੈਡੀ ਕਿਵੇਂ ਹੋ ਗਿਆ ਉਹ?
ਜੀ।
ਮੈਂ ਹੁਣ ਵਾਲੇ ਸਹੁਰੇ ਨੂੰ ਡੈਡੀ ਜੀ ਨਹੀਂ ਕਹੂੰਗਾ, ਹੋਰ ਵੀਰ ਜੀ ਕਹੂੰਗਾ। ਕੀ ਲੋੜ ਸੀ ਤੁਹਾਨੂੰ ਬਕਵਾਸ ਕਰਨ ਦੀ?
ਸਾਡਾ ਤੇ ਸਹੁਰਿਆ ਬਿਜ਼ਨਸ ਹੀ ਬਕਵਾਸ ਮਾਰਨਾ। ਹੁਣ ਬਕਵਾਸ ਦੀ ਬੋਣੀ ਤਾਂ ਤੂੰ ਕੀਤੀ ਸੀ ਉੱਥੇ।
ਨਾ ਪਰ ਮੈਨੂੰ ਕੀ ਪਤਾ ਸੀ ਮੇਰਾ ਸਹੁਰਾ ਨਿਕਲਿਆ ਹੋਊਗਾ ਉਹ।
ਤੇ ਅਸੀਂ ਰਾਸ਼ਨ ਕਾਰਡ ਦੇਖ ਕੇ ਬਕਵਾਸ ਸ਼ੁਰੂ ਕਰਦੇ ਹੁੰਨੇ ਆ।
ਉਹ ਪਰ ਮੇਰਾ ਕੰਮ ਤਾਂ ਖਰਾਬ ਕਰਤਾ ਨਾ। ਆਪਾਂ ਰਲ ਕੇ ਕੋਈ ਸਕੀਮ ਲਾ ਲਈਏ।
ਓਏ ਸਕੀਮ ਲਾਉਣ ਵਾਲਾ ਸਾਫਟਵੇਅਰ ਤਾਂ ਤੂੰ ਡੋਲਤਾ।
ਕੀ?
ਦਾਰੂ।
ਕੋਈ ਤਾਂ ਤਰੀਕਾ ਦੱਸੋ ਵੀ ਉਹਦਾ ਪਿਓ ਮੈਨੂੰ ਪਸੰਦ ਕਰਨ ਲੱਗ ਜਾਏ।
ਇੱਕ ਤਰੀਕਾ ਹੈਗਾ, ਤੂੰ ਪੁਨਰ ਜਨਮ ਲੈ ਲੈ, ਊਂ ਤਾਂ ਭਰਾਵਾ ਔਖਾ ਹੈ ਤੇਰਾ।
ਉਹਦੇ ਪਿਓ ਸਾਹਮਣੇ ਬਸ ਮੇਰੀ ਇਮੇਜ ਸੋਹਣੀ ਬਣਾ ਦਿਓ।
ਓਏ ਇਮੇਜ ਤਾਂ ਤੇਰੀ ਸ਼ੀਸ਼ੇ ਅੱਗੇ ਨਹੀਂ ਸੋਹਣੀ ਆਉਂਦੀ, ਕੁੜੀ ਦੇ ਪਿਓ ਅੱਗੇ ਕਿਵੇਂ ਸੋਹਣੀ ਕਰਦੀ
ਓ ਯਾਰ ਜੇ ਹੌਸਲਾ ਨਹੀਂ ਦੇਣਾ ਨਾ ਦਿਓ, ਘੱਟੋ ਘੱਟ ਕੰਪਲੈਕਸ।
ਨਾ ਤੂੰ ਆਪਦੇ ਬਾਰੇ ਕੀ ਕੀਤਾ ਸੀ?
ਕੀ ਨਹੀਂ?
ਨਾ ਮੇਰੀ ਨਣਦ ਦੇ ਵਿਆਹ ਨੂੰ ਹੈ ਮੇਰੀ ਸੱਸ ਨੂੰ ਕਾਲੀ ਜੁੱਤੀ ਲਾਤੀ, ਗਾਹਾਂ ਉਹਦੇ ਪੈਰ ਕਾਲੇ। ਜਦੋਂ ਉਹਨੇ ਪੈਰਾਂ 'ਚ ਪਾਈ, ਲੋਕ ਕਹਿੰਦੇ ਫਿਰਨ ਆ ਕਿ ਬੇਬੇ ਅੱਜ ਤੂੰ ਨੰਗੇ ਪੈਰ ਤੁਰੀ ਫਿਰਦੀ ਆ।
ਮਾਮੀ ਬਸ ਜਿਹੋ ਜਿਹੇ ਮੈਥੋਂ ਸਰਦੇ ਸੀ ਮੈਂ ਦੇਤੇ।
ਭਾਈ ਜਿਹੋ ਜਿਹਾ ਫਿਰ ਮੈਥੋਂ ਸਰਦਾ ਸੀ ਮੈਂ ਕਰਤਾ।
ਨਾ ਤੂੰ ਮੈਨੂੰ ਉਹਦੇ ਨਾਲ ਲੜਿਆ ਤਾਂ ਉਹ ਬੁੜੀ ਖੁੰਡ ਤੇ ਮੈਂ ਮਟਿਆਰ।
ਵਾਹ, ਦੇਖ ਲਓ ਇਹਨੂੰ ਵੱਡੀ ਮਟਿਆਰ ਨੂੰ, ਅੱਜੇ ਹੀ ਨਾ ਜਾਣ ਕਿਤੇ ਤੈਨੂੰ ਦੇਖਣ ਵਾਲੇ।
ਐਵੇਂ ਨਾ ਬੱਦਰੀ ਵਾਂਗੂ ਭੈਣੇ ਵਧੀ ਜਾ। ਹਾਂ।
ਅਸੀਂ ਨਹੀਂ ਮੁੰਡਾ ਵੇਚਣਾ।
ਲੈ ਬੇਬੇ, ਵੇਚਣ ਨੂੰ ਮੁੰਡਾ ਕਿ ਅਮਰੂਦ ਆ ਉਹ?
ਬਾ ਤੂੰ
ਇੱਕ ਗੱਲ ਪੁੱਛਾਂ ਬੇਬੇ?
ਪੁੱਛ ਲੈ।
ਲੋਕ ਤਾਂ ਧਾਰਾ ਟੀਕਾ ਲਾ ਕੇ ਚੋਂਦੇ, ਤੁਸੀਂ ਗੋਲੀ ਮਾਰ ਕੇ ਚੋਂਦੇ ਹੋ?
ਬੇ ਦਾਦੇ ਮੰਗਾ।
ਯਾਰ ਮੇਰੀ ਸਾਰੀ ਉਮਰ ਇਹ ਕਹਿੰਦੇ ਲੰਘ ਗਈ ਕਿ ਮੈਂ ਲੜ ਨਹੀਂ ਰਹੀ, ਮੇਰੀ ਆਵਾਜ਼ ਹੀ ਉੱਚੀ ਆ।
ਅੰਨ੍ਹੀ ਹੋਵੇ, ਕਾਣੀ ਹੋਵੇ, ਮੋਟੀ ਹੋਵੇ, ਛੋਟੀ ਹੋਵੇ, ਮੇਰਾ ਬਸ ਕਰ ਦੋ ਵਿਆਹ।
ਇਹੀ ਮੇਰੇ ਨਿੱਕੇ ਨਿੱਕੇ।